ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਅੱਜ ਆਪਾਂ ਤੁਹਾਨੂੰ ਦੱਸਾਂਗੇ ਕੱਪੜੇ 'ਤੇ ਲੱਗੇ ਹੋਏ ਤੇਲ ਦੇ ਦਾਗ ਨੂੰ ਕਿੱਦਾਂ ਮਿਟਾਉਣੇ ਆ। ਕਈ ਵਾਰ ਕੀ ਹੁੰਦਾ ਸੀ, ਮਸ਼ੀਨ ਨੂੰ ਤੇਲ ਦਿੱਤਾ ਹੁੰਦਾ ਅਤੇ ਸਿਲਾਈ ਕਰਦੇ ਟਾਈਮ ਉਹ ਕੱਪੜੇ 'ਤੇ ਆ ਜਾਂਦਾ। ਕਈ ਸੂਟ ਇੱਦਾਂ ਦੇ ਹੁੰਦੇ ਆ ਜਿਵੇਂ ਕਿ ਸਿਲਕ ਦੇ, ਜਿਨ੍ਹਾਂ ਨੂੰ ਅਸੀਂ ਧੋ ਵੀ ਨਹੀਂ ਸਕਦੇ ਕਿਉਂਕਿ ਧੋਣ ਨਾਲ ਉਹਨਾਂ ਦੀ ਜਿਹੜੀ ਸ਼ਾਈਨ ਆ ਖਰਾਬ ਹੋ ਜਾਂਦੀ ਹੈ। ਇਸ ਕਰਕੇ ਅੱਜ ਆਪਾਂ ਤੁਹਾਨੂੰ ਦੱਸਾਂਗੇ ਬਿਨਾਂ ਧੋਤੇ ਕੱਪੜੇ ਤੋਂ ਤੇਲ ਦਾ ਦਾਗ ਜਿਹੜਾ ਆਪਾਂ ਕਿੱਦਾਂ ਮਿਟਾਉਣਾ। ਜਿੱਥੇ ਵੀ ਤੇਲ ਦਾ ਦਾਗ ਲੱਗਿਆ ਉਸ 'ਤੇ ਸਭ ਤੋਂ ਪਹਿਲਾਂ ਤੁਸੀਂ ਕੋਈ ਵੀ ਆਪਣਾ ਬੋਡੀ ਪਾਊਡਰ ਪਾ ਲੈਣਾ ਗਾ। ਇਹ ਤੁਸੀਂ ਬੋਡੀ ਪਾਊਡਰ ਕੋਈ ਵੀ ਲੈ ਸਕਦੇ ਹੋ ਜਿਹੜਾ ਆਪਣੇ ਆਪਣੇ ਘਰ ਵਿੱਚ ਯੂਜ਼ ਕਰਦੇ ਆ। ਇਸ ਨੂੰ ਨਿਸ਼ਾਨ ਦੇ ਉੱਪਰ ਚੰਗੀ ਤਰ੍ਹਾਂ ਲਗਾਉਣ ਤੋਂ ਬਾਅਦ ਆਪਾਂ ਇਸ 'ਤੇ ਗਰਮ ਕਰਕੇ ਪ੍ਰੈਸ ਲਗਾ ਦੇਣੀ ਆ। ਪ੍ਰੈਸ ਨੂੰ ਪੂਰਾ ਗਰਮ ਕਰਕੇ ਫੇਰਨਾ। ਪ੍ਰੈਸ ਲਗਾਉਣ ਤੋਂ ਬਾਅਦ ਤੁਸੀਂ ਕਾਟਨ ਨਾਲ ਪਾਊਡਰ ਨੂੰ ਸਾਫ਼ ਕਰ ਦੇਣਾ। ਤੁਸੀਂ ਪਾਊਡਰ ਸਾਫ਼ ਕਰਨ ਤੋਂ ਬਾਅਦ ਤੁਸੀਂ ਦੇਖ ਸਕਦੇ ਹੋ ਜਿਹੜਾ ਤੇਲ ਦਾ ਨਿਸ਼ਾਨ ਆ ਉਹ ਬਿਲਕੁਲ ਮਿਟ ਚੁੱਕਿਆ। ਇਸ ਤਰ੍ਹਾਂ ਤੁਹਾਨੂੰ ਕੱਪੜਾ ਧੋਣਾ ਵੀ ਨਹੀਂ ਪੈਣਾ, ਕੱਪੜੇ ਦੀ ਸ਼ਾਈਨ ਵੀ ਨਹੀਂ ਖਰਾਬ ਹੁੰਦੀ ਅਤੇ ਕੱਪੜੇ ਦਾ ਜਿਹੜਾ ਤੇਲ ਦਾ ਨਿਸ਼ਾਨ ਆ ਉਹ ਵੀ ਮਿਟ ਜਾਂਦਾ। ਇਸ ਟ੍ਰਿਕ ਨਾਲ ਤੁਸੀਂ ਪਿਓਰ ਦੇ ਦੁਪੱਟੇ ਹੋ ਜਾਂਦੇ ਆਪਣੇ, ਸਲੂਨ ਦਾ ਦੁਪੱਟਾ, ਕੋਈ ਵੀ ਦੁਪੱਟਾ, ਉਸ ਤੋਂ ਵੀ ਥੰਧਿਆਈ ਦਾ ਜਿਹੜਾ ਨਿਸ਼ਾਨ ਆ ਤੇਲ ਦਾ ਉਹ ਮਿਟਾ ਸਕਦੇ ਆਪਾਂ। So thank you for watch. ਜੇਕਰ ਤੁਸੀਂ ਸਾਡਾ ਚੈਨਲ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ ਤਾਂ ਪਲੀਜ਼ ਕਰ ਲਓ, ਤਾਂ ਕਿ ਅੱਗੇ ਤੋਂ ਤੁਹਾਨੂੰ ਸਾਡੀ ਵੀਡੀਓ ਨੋਟੀਫਿਕੇਸ਼ਨ ਜਿਹੜੀ ਉਹ ਸਭ ਤੋਂ ਪਹਿਲਾਂ ਪ੍ਰਾਪਤ ਹੋ ਜਾਵੇ। Thank you.